6 ਲੈਂਥ ਦੇ ਵੱਡੇ ਵੱਡੇ ਪਏ ਟੋਇਆਂ ਵਿੱਚ ਫਸ ਕੇ ਅੱਜ ਦੋ ਕਾਰਾਂ ਵਿੱਚ ਟੱਕਰ ਹੋ ਗਈ ਅਤੇ ਬੁਰੀ ਤਰ੍ਹਾਂ ਨੁਕਸਾਨੀ ਆ ਗਈਆਂ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਸਰਬਜੀਤ ਸਿੰਘ ਨੇ ਦੱਸਿਆ ਕਿ ਦੋ ਕਾਰਾਂ ਲੁਧਿਆਣੇ ਤੋਂ ਚਲੰਦਰ ਵੱਲ ਨੂੰ ਜਾ ਰਹੀਆਂ ਸਨ ਤਾਫਿਲੌਰ ਨੇੜੇ ਸੜਕ ਤੇ ਮੀਕਰਨ ਵੱਡੇ ਟੋਏ ਪਏ ਹੋਏ ਸਨ ਟੋਇਆਂ ਤੋਂ ਬਚਦੇ ਹੋਏ ਬੇਕਾਬੂ ਹੋ ਕੇ ਕਾਰ ਨੰਬਰ PB 18 U 0333 ਅਤੇ ਦੂਜੀ ਕਾਰ ਨੰਬਰ PV08CU1514 ਜਾ ਟਕਰਾਈਆਂ ਅਤੇ ਦੋਨੋਂ ਕਾਰਾਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੇ ਕਾਰਾਂ ਨੂੰ ਇੱਕ ਪਾਸੇ ਕਰਕੇ ਟ੍ਰੈਫਿਕ ਨੂੰ ਚਾਲੂ ਕਰਵਾਇਆ ਹਾਂਜੀ ਸਰ ਇੱਕ ਹਾਈਵੇ ਤੇ ਹਾਦਸਾ ਹੋਇਆ ਕੀ ਸਾਰਾ ਮਸਲਾ ਇਹ ਹਾਦਸਾ ਦਰਾਨੀ ਟ੍ਰੌਲਿੰਗ ਨੇ ਅਸੀਂ ਦੇਖਿਆ ਕਿ ਇੱਕ ਸਪਾਰਕ ਗੱਡੀ ਦੇ ਇੱਕ ਟਾਟਾ ਦੀ ਐਟਾਉਸ ਗੱਡੀ ਦੋਨਾਂ ਦਾ ਜੋ ਕਿ ਲੁਧਿਆਣੇ ਤੋਂ ਜਲੰਧਰ ਸਾਈਡ ਜਾ ਰਹੀਆਂ ਸਨ ਉਹਨਾਂ ਦਾ ਆਪ ਵਿਚ ਅੱਗੇ ਪਿੱਛੇ ਅੱਗੇ ਖੱਡਾ ਹੋਣ ਕਾਰਨ ਖੱਡੇ ਤੋਂ ਵੱਜਦੇ ਹੋਏ ਦੋਨਾਂ ਦਾ ਐਕਸੀਡੈਂਟ ਹੋ ਗਿਆ ਜਿਨ੍ਹਾਂ ਨੂੰ ਅਸੀਂ मौके ਤੇ ਜਾ ਕੇ ਜਿਹਦੇ ਵਿੱਚ ਕੋਈ ਵੀ ਜਾਨੀ ਨੁਕਸਾਨਦਾਰ ਨਹੀਂ ਹੋਇਆ ਪਰ ਦੋਨੇ ਗੱਡੀਆਂ ਨੁਕਸਾਨੀਆਂ ਹੋਈਆਂ। मौके ਤੇ ਅਸੀਂ ਉਹਨਾਂ ਨੂੰ ਸਾਈਡ ਤੇ ਰਿਮੂਵ ਕਰਵਾ ਦਿੱਤਾ। ਫਿਰ ਵੀ ਨਿਰਭਿੰਚ ਲਾ। ਥੈਂਕ ਯੂ।